ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਤਾਜੋ ਤੇ ਗੁਰਤੇਜ ਦੇ ਘਰੋਂ ਆਪਾਂ ਦੋ ਨਗ ਦਿਖਾਵਾਂਗੇ। ਇੱਕ ਮਿੱਤਰੋ ਜਰਸੀ ਗਾਂ ਸੂਣ ਵਾਲੀ, ਇੱਕ ਆਪਾਂ ਕਹਿ ਸਕਦੇ ਵੀ ਦੁੱਧੋਂ ਡਰਾਈ ਮੱਝ। ਪਿੰਡ ਹੈਗਾ ਜੀ ਤਾਜੋ, ਤਹਿਸੀਲ ਤਪਾ ਤੇ ਜ਼ਿਲ੍ਹਾ ਹੈਗਾ ਜੀ ਬਰਨਾਲਾ। ਦੋਨਾਂ ਦੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ ਵੀ ਕਿਹੜੇ ਕਿਹੜੇ ਸੂਏ ਸੂੰਦੀਆਂ ਨੇ, ਕਿੰਨਾ ਕਿੰਨਾ ਨੇ ਦੁੱਧ ਕੱਢਿਆ, ਤੇ ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਪਹਿਲੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਜਰਸੀ ਕ੍ਰੋਸ, ਪੰਜਾਬ ਵਾਲੀ ਜਰਸੀ ਕਹਿ ਸਕਦੇ ਆ। ਕੱਦ ਕਾਠ ਮਿੱਤਰੋ ਕਾਫੀ ਚੰਗਾ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ, ਹਜੇ ਕੱਚੀ ਆ, ਘੱਟੋ ਘੱਟ ਹਫ਼ਤੇ ਦਸ ਦਿਨਾਂ ਦੀ। ਤੇ ਜਾਣਕਾਰੀ ਬਾਈ ਪੂਰੀ ਬਾਈ ਤੋਂ ਹੀ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ ਬਾਈ, ਵਧੀਆ ਜੀ।
ਠੀਕ ਹੈ, ਕਾਫੀ ਟਾਈਮ ਤੋਂ ਜੁੜੇ ਹੋਏ ਹੋ,
ਹਾਂਜੀ ਹਾਂਜੀ, ਲੰਮੇ ਸਮੇਂ ਤੋਂ ਹੀ ਕਾਫੀ। ਹਾਂਜੀ, ਵਧੀਆ ਜੀ, ਬਹੁਤ ਵਧੀਆ ਜੀ।
ਵਧੀਆ ਚੈਨਲ ਆਪਣਾ। ਠੀਕ ਹੈ, ਤੇ ਅੱਜ ਆਪਣੇ ਕੋਲੇ ਦੋ ਨਗ ਆ ਹਨਾ।
ਹਾਂਜੀ, ਦੋ ਨਾਲ।
ਪਹਿਲੇ ਨੰਬਰ ਤੇ ਜਰਸੀ ਦੀ ਗੱਲ ਕਰੀਏ, ਸੂਆ ਕਿਹੜਾ ਹੋਇਆ?
ਇਹ ਤੀਜਾ ਸੂਆ ਜੀ, ਇਹ ਤੀਜਾ ਸੂਆ ਸੂ ਜੀ ਇਹ।
ਤੀਜਾ ਸੂਆ ਸੂੰਦੀ ਆ। ਕਿੰਨੇ ਕੁ ਦਿਨ ਜਿਹੜੇ ਲੈ ਜੂ?
ਇਹ ਲੈ ਜਾਓ ਜੀ, ਅੱਠ ਸੱਤ ਦਿਨ ਲੈ ਜਾਓ ਜੀ, ਹਾਂਜੀ, ਹਫ਼ਤਾ ਲੈ ਜਾਓ ਲਗਭਗ।
ਦੁੱਧ ਸਹੀ ਕਿੰਨਾ ਕੁ ਦਿੱਤਾ ਬਾਈ?
ਦੁੱਧ ਪਿਛਲੇ ਵਾਰ ਚੌਦਾਂ ਪੰਦਰਾਂ ਲੀਟਰ ਦਿੱਤਾ ਜੀ ਇਹਨੇ।
ਚੌਦਾਂ ਪੰਦਰਾਂ।
ਹਾਂਜੀ ਹਾਂ।
ਇਸ ਵਾਰ ਵੀ ਇੰਨਾ ਕੁ ਚਾਹੀਦਾ?
ਇਸ ਵਾਰ ਬਾਕੀ ਸੇਵਾ ਦਾ ਜੀ ਦੇਖੋ ਦੇਣਾ ਚਾਹੀਦਾ, ਵੱਧ ਵੀ ਦੇਣਾ ਚਾਹੀਦਾ।
ਠੀਕ ਹੈ।
ਹਾਂਜੀ,
ਹਾਂ, ਤੀਜੇ ਸੂਏ ਮਿੱਤਰੋ ਸੂਣੀ ਆ, ਚੌਦਾਂ ਪੰਦਰਾਂ ਲੀਟਰ ਜਿਹੜਾ ਇਹਨੇ ਦੁੱਧ ਕੱਢਿਆ ਵਾ, ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਤੋਰੋ ਜੀ ਇੱਕ ਵਾਰੀ, ਕੱਦ ਕਾਠ ਸੋਹਣਾ ਹੈ ਤੇ ਸਿਮਣ ਬਾਈ ਕਹਿੰਦਾ ਵੀ ਚੰਗਾ ਲਾਇਆ। ਸਿਮਣ ਦੀ ਵੀ ਆਪਾਂ ਜਾਣਕਾਰੀ, ਪੰਜਾਹ ਜ਼ੀਰੋ ਬਾਹਠ ਡੈਨਮਾਰਕ ਦਾ ਸਿਮਣ ਮਿੱਤਰੋ ਲੱਗਿਆ ਵਾ ਤੇ ਚੰਗਾ ਸਿਮਣ ਆਪਾਂ ਕਹਿ ਸਕਦੇ ਹਾਂ ਲਾਇਆ ਵਾ।
ਪੰਜਾਹ ਪੰਜਾਹ ਜ਼ੀਰੋ ਬਾਹਠ ਦਾ ਜੀ।
ਮੋੜ ਲਈ। ਤੀਜਾ ਸੂਆ ਸੂਣੀ ਆ, ਹਫ਼ਤੇ ਦੀ ਹਜੇ ਕੱਚੀ ਹੈ ਤੇ ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਕੱਦ ਕਾਠ ਸੋਹਣਾ ਹੈ। ਰੇਟ ਵੀ ਆਪਾਂ ਮਿੱਤਰੋ ਪੂਰਾ ਖਿੱਚ ਕੇ ਜੇ ਕਰਾਵਾਂਗੇ, ਤੇ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਰੇਟ ਕੀ ਕਰਤਾ ਜੀ ਇਹਦਾ ਫਿਰ?
ਰੇਟ ਪਝੱਤਰ ਹਜ਼ਾਰ ਹੈ ਜੀ।
ਪਝੱਤਰ।
ਹਾਂਜੀ, ਪਝੱਤਰ।
ਦੁੱਧ ਦਿੱਤਾ ਚੌਦਾਂ ਪੰਦਰਾਂ, ਪੰਜਾਹ ਜ਼ੀਰੋ ਬਾਹਠ ਦਾ ਸਿਮਣ ਲੱਗਿਆ, ਹਫ਼ਤੇ ਦੀ ਹਜੇ ਕੱਚੀ ਆ।
ਹਾਂਜੀ, ਪੰਜਾਹ ਜ਼ੀਰੋ ਬਾਹਠ ਦਾ ਸੀਮਨ ਹੈ ਸਾਡੇ ਕੋਲ, ਹਫ਼ਤੇ ਦੀ ਕੱਚੀ ਹੈ ਜੀ। ਹਾਂਜੀ, ਬਿਲਕੁਲ ਸੀਲ ਹੈ ਜੀ, ਠੰਡੀ ਸੀਲ ਹੈ, ਪੂਰੀ ਠੰਡੀ ਸੀਲ ਹੈ ਜੀ, ਕੋਈ ਲਾਂਭੇ ਵਾਲੀ ਗੱਲ ਨਹੀਂ ਜਮਾ ਜੀ।
ਓਕੇ, ਠੰਡੀ ਸੀਲ ਵਧੀਆ। ਓਕੇ ਓਕੇ। ਦੂਜੇ ਨੰਬਰ ਤੇ ਆ ਗਈ ਤੋਕੜ ਹਨਾ, ਦੁੱਧੋਂ ਡਰਾਈ।
ਹਾਂਜੀ ਹਾਂ, ਦੁੱਧੋਂ ਡਰਾਈ ਹੈ ਜੀ ਇਹ।
ਇਹ ਸੂਆ ਤੀਜਾ ਚੌਥਾ,
ਇਹ ਤੀਜਾ ਸੂ ਜੀ, ਹੁਣ ਦੋ ਸੂਏ ਸੂ ਜੀ ਦੁਪਹਿਰੇ।
ਦੋ ਸੂਏ ਸੂਪੀ, ਤੀਜਾ ਸੂਆ ਸੂੰਦੀ ਹੈ। ਕਿੰਨੇ ਕੁ ਕਿੰਨੇ ਕੁ ਚਿਰ ਦੀ ਗੱਭਣ ਹੈ?
ਇਹ ਸਾਢੇ ਤਿੰਨ ਮਹੀਨੇ ਦੇ ਗੱਭਣ ਹੈ ਜੀ, ਚੈੱਕ ਪਾਸ ਹੈ।
ਚੈੱਕ ਪਾਸ ਆ ਸਾਢੇ ਤਿੰਨ ਮਹੀਨਿਆਂ ਦੀ।
ਹਾਂ, ਸਾਢੇ ਤਿੰਨ ਮਹੀਨੇ।
ਦੁੱਧ ਸਹੀ ਕਿੰਨਾ ਕੁ ਦਿੱਤਾ ਵਾ ਜੀ?
ਦੁੱਧ ਵੀ ਤੇਰਾਂ ਚੌਦਾਂ ਲੀਟਰ ਦਿੱਤਾ ਜੀ ਇਹਨੇ ਵੀ, ਇਹਨੇ ਵੀ ਦਿੱਤਾ ਜੀ।
ਇਹਨੇ ਵੀ ਤੇਰਾਂ ਚੌਦਾਂ।
ਹਾਂ, ਪੂਰੀ ਠੰਡੀ ਸੀਲ ਹੈ ਜੀ।
ਓਕੇ, ਇਹ ਵੀ ਠੰਡੀ ਸੀਲ ਆ, ਸਿੰਗ ਸੁੰਗ ਬਹੁਤ ਚੰਗਾ ਹਨਾ, ਵਜਨ ਵੀ ਚੰਗਾ ਮਿੱਤਰੋ, ਸਮੀ ਵੀ ਆ।
ਹਾਂਜੀ, ਬਹੁਤ ਵਧੀਆ ਜੀ।
ਤੋਰੋ ਜੀ ਉਹਨੂੰ ਵੀ, ਠੰਡੀ ਸੀਲ ਇਹ ਵੀ ਮਿੱਤਰੋ ਫੁੱਲ ਹੈ। ਤੇ ਤੀਜਾ ਸੂਆ ਬਾਈ ਕਹਿੰਦਾ ਵੀ ਸੂੰਦੀ ਹੈ। ਇਹ ਸਾਹਣ ਤੋਂ ਬਣੀ, ਸਾਹਣ ਤੋਂ ਬਣੀ ਵੀ ਆ ਮਿੱਤਰੋ, ਚੰਗੀ ਸਮੀ ਪਲੀ ਹੈ, ਵਜਨ ਚੰਗਾ, ਦੁੱਧੋਂ ਹਟ ਗਈ, ਥੋੜ੍ਹਾ ਜਿਹਾ ਲੇਟ ਮਿੱਤਰੋ ਬਣੀ ਹੈ, ਉਹਦੇ ਕਰਕੇ ਦੁੱਧੋਂ ਹਟ ਗਈ।
ਹਾਂ, ਸਾਂਝ ਤੋਂ ਜੀ, ਸਾਂਝ।
ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ।
ਥਣਾਂ ਦੀ ਇਹ ਵੀ ਪੂਰੀ ਸਾਫ਼ ਹੈ ਤੇ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਕੱਲੀ ਕੱਲੀ ਚੀਜ਼ ਆਪਾਂ ਮਿੱਤਰੋ ਦਿਖਾਵਾਂਗੇ। ਤੇ ਇਹਦਾ ਰੇਟ ਜੀ?
ਇਹਦਾ ਰੇਟ ਨੱਬੇ ਹਜ਼ਾਰ ਹੈ ਜੀ।
ਇਹਦਾ ਨੱਬੇ, ਉਹਦਾ ਹੈਗਾ ਪਝੱਤਰ, ਇਹਦਾ ਨੱਬੇ।
ਲੈਣ ਦੇਣ ਨੱਬੇ ਜੀ। ਉਹਦਾ ਪਝੱਤਰ ਜੀ, ਇਹਦਾ ਨੱਬੇ ਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਹੁਣ ਅਠਾਨਵੇਂ ਸੱਤ ਸੌ ਸੱਠ ਜੀ,
ਅਠਾਨਵੇਂ ਸੱਤ ਸੌ ਸੱਠ ਸਤਾਈ ਛੇ ਸੌ ਇੱਕ।
ਸਤਾਈ ਛੇ ਸੌ ਇੱਕ ਜੀ। ਹਾਂਜੀ, ਤਾਜੋ ਕੇ ਜੀ, ਤਪਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਹੈਗਾ ਤਾਜੋ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਮੰਨ ਲਾ ਵੀ ਤਪਾ ਪੰਜ ਕਿਲੋਮੀਟਰ ਰਹਿ ਜਾਂਦਾ, ਤਿੰਨ ਕਿਲੋਮੀਟਰ।
ਹਾਂ, ਤਪੇ ਤਿੰਨ ਕਿਲੋਮੀਟਰ, ਸਾਢੇ ਤਿੰਨ ਕਿਲੋਮੀਟਰ ਜੀ ਤਪੇ ਤੋਂ ਤਾਜੋ ਜੀ।
ਓ ਓਕੇ ਜੀ, ਓਕੇ।
ਹਾਂਜੀ।
ਫਿਰ ਆਪਾਂ ਮਿੱਤਰੋ ਇਹਨੂੰ ਵੀ ਤੁਹਾਨੂੰ ਦੁਬਾਰੇ ਦਿਖਾ ਦਿੰਦੇ ਹਾਂ। ਥਣ ਲੇਵੇ ਦੀ ਪੂਰੀ ਸਾਫ਼ ਹੈ, ਹਜੇ ਕੱਚੀ ਆ, ਘੱਟੋ ਘੱਟ ਹਫ਼ਤੇ ਦਸ ਦਿਨਾਂ ਦੀ। ਦੁੱਧ ਬਾਈ ਕਹਿੰਦਾ ਵੀ ਚੌਦਾਂ ਪੰਦਰਾਂ ਦੁੱਧ ਦਿੱਤਾ ਵਾ ਤੇ ਕੱਦ ਕਾਠ ਸੋਹਣਾ, ਬੇਲ ਚੰਗੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਜੇਕਰ ਕਿਸੇ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ, ਮੇਰਾ ਨੰਬਰ ਆ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਘਰੇਲੂ ਆਪਾਂ ਵੀਡੀਓ ਬਣਾ ਰਹੇ ਹਾਂ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਸੋ ਸਾਰੇ ਵੀਰਾਂ ਦਾ ਧੰਨਵਾਦ।